ਦੇਖੋ ਜੀ, ਤਿੰਨ ਸੀਟਾਂ ਜਿੱਤ ਗਏ ਨੇ ਉਹ, ਹੁਣ ਇੰਨੇ ਜੋਗੇ ਹੋ ਗਏ ਕਿ ਥੋੜ੍ਹੀ ਜਿਹੀ ਇੱਜ਼ਤ ਰਹਿ ਗਈ। ਮੈਂ ਤਾਂ ਇੱਕੋ ਗੱਲ ਕਹੂੰਗੀ ਕਿ ਭਗਵੰਤ ਮਾਨ ਜੀ, ਤੁਸੀਂ ਹੁਣ ਅਸਤੀਫਾ ਦਿਓ। ਦੇਖੋ ਜੀ, ਪਹਿਲੇ ਤਾਂ ਮੈਂ ਰਾਜਾ ਜੀ ਨੂੰ ਮੁਬਾਰਕ ਦਿੰਦੀ ਹਾਂ ਕਿ ਉਹ ਐਮਪੀ ਬਣ ਗਏ ਨੇ। ਤਿੰਨ ਵਾਰੀ ਉਹ ਪਹਿਲੇ ਐਮਐਲਏ ਬਣੇ ਸੀ, ਹੁਣ ਐਮਪੀ ਬਣ ਗਏ ਨੇ। ਉਹਦੇ ਨਾਲ ਬਹੁਤ ਉਹਨਾਂ ਦੀ ਕਾਮਯਾਬੀ ਹੋਈ ਹੈ ਤੇ ਨਾਲ ਆਪਣੇ ਘੁਬਾਇਆ ਸਾਹਿਬ ਦੇ ਜਿੱਤ ਦੇ ਨਾਲ ਸਾਨੂੰ ਸਾਰਿਆਂ ਨੂੰ ਬੜੀ ਹੱਲਾਸ਼ੇਰੀ ਮਿਲੀ ਹੈ ਕਿ 40 ਸਾਲ ਤੋਂ ਬਾਅਦ ਆਪਣੇ ਇਸ ਇਲਾਕੇ ਦੇ ਵਿੱਚ ਕੋਈ ਕਾਂਗਰਸੀ ਐਮਪੀ ਬਣਿਆ ਹੈਗਾ। ਬਹੁਤ ਬਹੁਤ ਖੁਸ਼ੀ ਹੈ ਇਸ ਗੱਲ ਦੀ ਜੀ। ਇਹ ਤਾਂ ਗੱਲਾਂ ਹੈ ਜੀ ਕਹਿਣ ਵਾਲੀਆਂ। ਪੰਜਾਬ ਕਿੱਡਾ ਕੁ ਵੱਡਾ ਸੂਬਾ ਹੈ, ਨਾਲ ਲੁਧਿਆਣਾ ਕਿੰਨਾ ਕੁ ਦੂਰ ਹੈ, 2 ਘੰਟੇ ਨਹੀਂ ਲੱਗਦੇ ਪਹੁੰਚਣ ਨੂੰ। ਜੇ ਅਸੀਂ ਦਿੱਲੀ ਦੇ ਵਿੱਚ ਰਹਿੰਦੇ ਹੁੰਦੇ ਤੇ ਛਤਰਪੁਰ ਤੋਂ ਤੁਰੋ ਤੇ 3 ਘੰਟੇ ਲੱਗ ਜਾਂਦੇ ਨੇ ਆ ਕੇ ਆਪਣੇ ਇੰਡੀਆ ਗੇਟ ਤੱਕ। ਆਪਣਾ ਸੂਬਾ ਤਾਂ ਬਹੁਤ ਛੋਟਾ ਹੈ ਜੀ, ਤੇ ਇੱਥੇ ਤਾਂ ਸਾਰੀ ਜਗ੍ਹਾ ਸਾਰੇ ਪਹੁੰਚ ਸਕਦੇ ਨੇ।
13-0 ਦੀ ਗੱਲ ਕਰਦੇ ਸਨ ਤਾਂ ਕਾਂਗਰਸ ਸਭ ਤੋਂ ਵੱਧ ਸੀਟਾਂ ਲੈ ਕੇ ਗਈ ਹੈ।
ਦੇਖੋ ਜੀ, ਤਿੰਨ ਸੀਟਾਂ ਜਿੱਤ ਗਏ ਨੇ ਉਹ, ਹੁਣ ਇੰਨੇ ਜੋਗੇ ਹੋ ਗਏ ਕਿ ਥੋੜ੍ਹੀ ਜਿਹੀ ਇੱਜ਼ਤ ਰਹਿ ਗਈ। ਮੈਂ ਤਾਂ ਇੱਕੋ ਗੱਲ ਕਹੂੰਗੀ ਕਿ ਭਗਵੰਤ ਮਾਨ ਜੀ, ਤੁਸੀਂ ਹੁਣ ਅਸਤੀਫਾ ਦਿਓ ਤੇ ਕਿਸੇ ਹੋਰ ਨੂੰ ਅੱਗੇ ਲੜ ਫਿਰਾਓ ਕਿ ਕੋਈ ਚੱਜ ਦਾ ਬੰਦਾ ਅੱਗੇ ਲੱਗੇ।
YouTube channel 9PB news को सब्सक्राइब करें। हमारा फेसबुक पेज 9PB news को फॉलो करें व हमारा इंस्टाग्राम पेज 9PB news को फॉलो करें। धन्यवाद।